ਆ ਜਿਹੜਾ ਗੁਰਪ੍ਰੀਤ ਵਾਲੇ, ਪੁੱਛੋ ਇਹਨਾਂ ਨੂੰ ਜੇ ਉਹਨਾਂ ਨੇ ਜੀਰੀ ਨਹੀਂ ਲਵਾ ਕੇ ਆਏ ਕਿਸਾਨ ਆਗੂ, ਪੁੱਛੋ ਉਹਨਾਂ ਨੂੰ, ਨਹੀਂ ਕਬਜ਼ਾ ਕਰਾ ਕੇ ਆਏ।
ਸਤਿ ਸ੍ਰੀ ਅਕਾਲ ਜੀ ਤੁਹਾਡਾ ਆਪਣੇ YouTube channel ਦੇ ਉੱਪਰ। ਤੁਸੀਂ ਵੇਖ ਰਹੇ ਹੋਵੋਗੇ ਜ਼ਮੀਨ ਤੋਂ ਆਵਾਜ਼, ਨਿਰਪੱਖ ਤੇ ਸੱਚ ਗੱਲ ਕਰਨ ਵਾਲਾ ਨਿਊਜ਼ YouTube channel.
ਪੀੜਤ ਸੀਗੇ ਜਿਹੜੇ ਜਿਹੜੇ ਕਿਸਾਨ ਆਗੂ ਨੂੰ ਲੋਕ ਮਾੜਾ ਕਹਿੰਦੇ ਨੇਗੇ। ਕੋਈ ਵੀ ਕਿਸਾਨ ਆਗੂ ਵਿਕਾਊ ਨਹੀਂ ਹੈਗਾ। ਮੈਂ ਤੁਹਾਨੂੰ ਅੱਜ ਗੱਲ ਕਹਿਦਾ, ਵਿਕਾਊ ਲੀਡਰ ਨੇ, ਵਿਕਾਊ ਵੋਟਾਂ ਵਾਲੇ ਨੇ ਇਹਨਾਂ ਨੇ ਵੋਟਾਂ ਲੈਣੀਆਂ ਨੇਗੀਆਂ।
Channel ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਇਕ ਅਤੇ ਸ਼ੇਅਰ,
ਕੋਈ ਕਿਸਾਨ ਲੀਡਰ ਵਿਕਾਊ ਨਹੀਂ ਹੈਗਾ। ਸਿਰ ਧੜ ਦੀ ਬਾਜੀ ਲਾ ਕੇ ਇਹਨਾਂ ਨੇ ਪੰਜਾਬ ਦੀ ਲੜਾਈ ਲੜੀ ਹੈ। ਕੋਈ ਸਿੱਖ ਜਥੇਬੰਦੀ ਦਾ ਆਗੂ ਵਿਕਾਊ ਨਹੀਂ ਹੈਗਾ, ਕੋਈ ਮਜ਼ਦੂਰ ਜਥੇਬੰਦੀ ਦਾ ਆਗੂ ਵਿਕਾਊ ਨਹੀਂ ਹੈਗਾ।
ਨਾਲ ਬੈਲ ਆਈਕਨ ਦਾ ਬਟਨ ਵੀ ਦੱਬ ਦਿਓ।
ਇਹ ਸਾਰੇ ਲੋਕ ਲੜਨ ਵਾਲੇ ਨੇ।
ਨਿਰਪੱਖ ਤੇ ਬੇਝਿਜਕ ਖਬਰਾਂ ਦੇਖਣ ਲਈ ਪੇਜ ਨੂੰ ਸਬਸਕ੍ਰਾਈਬ ਕਰ ਲਓ।
ਲੜਨ ਵਾਲੇ ਲੋਕਾਂ ਦੇ ਖਿਲਾਫ ਪ੍ਰੋਪੋਗੰਡਾ ਚਲਾਇਆ ਜਾਂਦਾ। ਪ੍ਰੋਪੋਗੰਡਾ ਕਿਵੇਂ ਚਲਾਇਆ ਜਾਂਦਾ, ਧਿਆਨ ਨਾਲ ਗੱਲ ਸੁਣ ਲਓ। ਸਰਕਾਰਾਂ ਰਾਜ ਕਿਵੇਂ ਕਰਦੀਆਂ ਨੇਗੀਆਂ?
ਭਾਨਾ ਸਿੱਧੂ ਦੀਆਂ ਵੀਡੀਓ ਤੁਹਾਨੂੰ ਇਸ 'ਤੇ ਵੀ ਦੇਖਣ ਨੂੰ ਮਿਲਣਗੀਆਂ ਤੇ ਹੋਰ ਵੀ
ਇੱਕ ਲੱਖ ਅੰਗਰੇਜ਼ ਸੀਗਾ ਜਦੋਂ ਰਾਜ, ਜਦੋਂ ਦੋ ਸੌ ਸਾਲ ਤੱਕ ਇੱਕ ਲੱਖ ਅੰਗਰੇਜ਼ ਪੂਰਾ ਭਾਰਤ ਦੇ ਵਿੱਚ ਰਿਹਾ, ਦੋ ਸੌ ਸਾਲ ਰਾਜ ਕਰ ਗਿਆ।
ਪੇਂਡੂ ਤੇ ਸਮਾਜ ਨਾਲ ਜੁੜੇ ਹੋਏ ਮੁੱਦਿਆਂ ਦੀਆਂ ਵੀਡੀਓ ਇਸ ਚੈਨਲ 'ਤੇ ਦੇਖੋ।
ਕਿਵੇਂ ਰਾਜ ਕਰ ਗਿਆ? ਆਹ ਤੁਹਾਡੇ ਵਰਗੇ ਲੋਕਾਂ, ਮੂਰਖ ਲੋਕਾਂ ਨੂੰ ਪਾੜ ਕੇ ਉਹਨਾਂ ਨੇ ਤਾਂ ਰਾਜ ਕੀਤਾ, ਤੁਹਾਡੇ ਲੋਕਾਂ ਨੂੰ ਪਾੜ ਕੇ।
ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਅੱਗੇ ਲੋਕਾਂ ਤੱਕ ਲੈ ਕੇ ਜਾਇਆ ਕਰੋ।
ਜਦੋਂ ਤੁਸੀਂ ਲੋਕ ਪਾੜਦੇ ਹੋ, ਜਦੋਂ ਡੰਗਰਾਂ ਵਾਂਗੂ ਉਧਰ ਮੂੰਹ ਚੱਕ ਲਿਆ, ਉਧਰ ਮੂੰਹ ਚੱਕ ਲਿਆ, ਉਦੋਂ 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 ਤੁਸੀਂ ਤੁਹਾਡੇ ਉੱਪਰ ਜਿਹੜਾ ਆਹ ਤੁਹਾਡੇ ਨਾਲ ਆਹ ਕੰਮ ਹੁੰਦਾ।
ਤੁਹਾਡਾ ਆਪਣਾ ਨਿੱਜੀ ਚੈਨਲ ਹੈ ਇਹ।
ਸਮਝੋ ਇਸ ਗੱਲ ਨੂੰ। ਇੱਕ ਲੱਖ ਬੰਦੇ ਨੇ ਪੂਰਾ ਸੌ ਕਰੋੜ ਤੇ ਰਾਜ ਕੀਤਾ ਅੰਗਰੇਜ਼ਾਂ ਨੇ ਪਾੜ ਕੇ।
ਦੇਖੋ ਭਾਨਾ ਸਿੱਧੂ ਕਿਸ ਤਰ੍ਹਾਂ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਲਈ ਲੜ ਰਿਹਾ ਹੈ।
ਅੱਜ ਵੀ ਲੜਨ ਵਾਲੇ ਲੋਕਾਂ ਨੂੰ ਪਾੜਿਆ ਜਾ ਰਿਹਾ। ਅੱਜ ਵੀ ਲੜਨ ਵਾਲੇ ਲੋਕਾਂ ਨੂੰ ਇਕੱਠਾ ਨਹੀਂ ਹੋਣ ਦਿੰਦੇ।
ਪੂਰੀ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਤੇ ਵਾਚ ਕਰਕੇ ਅੱਗੇ ਹੋਰ ਭੈਣ ਭਾਈਆਂ ਤੱਕ ਵੀ ਪਹੁੰਚਾਇਆ ਕਰੋ।
ਲੜਨ ਵਾਲੇ ਲੋਕ ਵੀ ਜਿਹੜੇ ਪੀੜਤ ਨੇਗੇ, ਇਹ ਤੁਹਾਨੂੰ ਡੰਡੇ ਮਾਰ ਕੇ ਤੋਂ ਭਜਾਉਣਾ ਚਾਹੁੰਦੇ ਨੇਗੇ, ਤੁਹਾਨੂੰ ਖਦੇੜਨਾ ਚਾਹੁੰਦੇ ਨੇਗੇ, ਤੁਹਾਡੇ ਪੈਸੇ ਐਵੇਂ ਜ਼ਰੂਰ ਰੁਲੀ ਜਾਣਗੇ।
ਇਹ ਤੁਹਾਡੀ ਆਪਣੀ ਲੜਾਈ ਆ, ਨਾ ਕਿ ਭਾਨਾ ਸਿੱਧੂ ਦੀ।
ਮੈਂ ਚਾਹੁੰਦਾ ਕਿ ਕੋਈ ਕਾਨੂੰਨ ਤਾਂ ਬਣਾਵੇ ਸਰਕਾਰ, ਕੁਛ ਤਾਂ ਕਰੇ।
ਅਸੀਂ ਤੁਹਾਡੇ ਲਈ ਨਿਰਪੱਖ ਤੇ ਸੱਚੀਆਂ ਖਬਰਾਂ ਲੈ ਕੇ ਆਉਂਦੇ ਰਹਾਂਗੇ।
ਮੈਨੂੰ ਤਿੰਨ ਸਾਲ ਹੋ ਗਏ, ਮੈਨੂੰ ਇਹ ਗੈਂਗਸਟਰ ਕਹਿੰਦੇ, ਮੈਨੂੰ ਅੱਤਵਾਦੀ ਕਹਿੰਦੇ ਨੇ, ਮੈਨੂੰ ਇਹ ਪੈਸੇ ਲੈਣ ਵਾਲੇ ਕਹਿੰਦੇ ਨੇ, ਸਾਬਤ ਤਾਂ ਕੋਈ ਕਰੋ। ਜੇ ਮੈਨੂੰ ਇਹਨਾਂ ਨੇ ਇਹ ਤਾਂ ਮੈਂ ਜਿੱਥੇ ਅੰਦੋਲਨ ਇੱਥੇ ਰੱਖਿਆ, ਇਸ ਕਰਕੇ ਰੱਖਿਆ। ਇਹ ਕਹਿੰਦੇ ਭਾਨੇ ਨੂੰ ਜੇਲ੍ਹ ਸੁੱਟੋ, ਜਦੋਂ ਪਹਿਲਾਂ ਸੁੱਟਿਆ।
ਤੁਸੀਂ ਜ਼ਰੂਰ ਸਾਥ ਦਿਆ ਕਰੋ ਭਾਨਾ ਸਿੱਧੂ ਦਾ ਤੇ ਵੱਧ ਤੋਂ ਵੱਧ ਰੋਸ ਪ੍ਰਦਰਸ਼ਨਾਂ 'ਚ, ਕਿਸਾਨ ਜਥੇਬੰਦੀਆਂ 'ਚ ਦੇ ਸੰਘਰਸ਼ਾਂ ਵਿੱਚ ਜ਼ਰੂਰ ਹਾਜ਼ਰੀ ਲਵਾਇਆ ਕਰੋ, ਕਿਉਂ ਹੱਕ ਸੱਚ ਲਈ ਲੜਨ ਵਾਲੇ ਥੋੜ੍ਹੇ ਹੀ ਬੰਦੇ ਰਹਿ ਗਏ।
ਤੁਹਾਡੀ ਕੌਣ ਆਵਾਜ਼ ਬਣੂਗਾ? ਤੁਸੀਂ ਮੇਰੇ ਕੋਲੇ ਘਰੇ ਆਉਣੇ ਬੁੱਧਵਾਰ ਨੂੰ, ਮੈਂ ਤੁਹਾਡੀ ਗੱਲਬਾਤ ਸੁਣਦਾ ਨਹੀਂ। ਤੁਹਾਡਾ ਕਿਸੇ ਨੇ ਮੁੱਦਾ ਉਠਾਇਆ ਅੱਜ ਤੱਕ? ਦੱਸੋ ਮੈਨੂੰ, ਕੋਈ ਲੜਿਆ ਇੱਥੇ ਤੱਕ? ਮੇਰੀਆਂ ਭੈਣਾਂ ਤੱਕ ਤਿੰਨ ਸੌ ਅਠੱਤਰ ਪਰਚੇ ਨੇਗੇ ਤੁਹਾਡੇ ਕਰਕੇ। ਮੈਂ ਕਿਸੇ ਦਾ ਕੋਈ ਦੱਸੋ, ਮੈਂ ਮੈਂ ਕੋਈ ਦੱਸੋ, ਮੈਂ ਮੈਂ ਕੋਈ ਕਿਸ ਕਿਸੇ ਨਾਲ ਕਿਸੇ ਨਾਲ ਮੇਰਾ ਕੋਈ ਏਜੰਟੀ ਦਾ ਕੋਈ ਰੌਲਾ? ਮੇਰਾ ਕੱਲਾ ਏਜੰਟਾਂ ਲਈ ਲੜਾਈ ਨਹੀਂ ਲੜੀ। ਪੂਰਾ ਸਵਾ ਸਾਲ ਮੈਂ ਦਿੱਲੀ ਬੈਠਾ ਰਿਹਾ ਕਿਸਾਨ ਆਗੂਆਂ ਨਾਲ।
ਵੀਡੀਓ ਨੂੰ ਐਂਡ ਤੱਕ ਦੇਖਿਓ ਕੀ ਗੱਲਬਾਤ ਆ ਸਾਰੀ।
ਮੈਂ ਕਿੱਥੇ ਨਹੀਂ ਜਾਂਦਾ ਯਾਰ। ਤੁਸੀਂ ਬਸ ਆਹੀ ਕੰਮਾਂ ਤੇ ਹੋ ਗਏ ਯਾਰ। ਇਸ ਕਰਕੇ ਮੇਰੀ ਬੇਨਤੀ ਆ, ਸਮਝੋ ਇਸ ਗੱਲ ਨੂੰ।
ਕੱਲ੍ਹ ਜੋ ਚੰਡੀਗੜ੍ਹ ਵਿੱਚ ਹੋਇਆ, ਉਹ ਤੁਸੀਂ ਸਭ ਨੇ ਹੀ ਦੇਖਿਆ।
ਤੁਹਾਨੂੰ ਇਹ ਜਿਹੜਾ ਪਾੜਨ ਵਾਲੇ ਲੋਕ ਨੇ, ਮੈਂ ਹੁਣ ਚੜੂਨੀ ਜਥੇਬੰਦੀ ਤੋਂ ਆਏ ਨੇਗੇ, ਉਹਨਾਂ ਦਾ ਇੱਕ ਆਗੂ ਬੋਲੂਗਾ।
ਇਸੇ ਤਰ੍ਹਾਂ ਹੀ ਇਹ ਵੀਡੀਓ ਕਿਸੇ ਨੇ ਪਾਈ ਨਹੀਂ ਅਜੇ ਤੱਕ।
ਇਸ ਤੋਂ ਬਾਅਦ ਜਿਹੜੇ ਸਾਡੇ ਸੀਨੀਅਰ ਕਿਸਾਨ ਜਥੇਬੰਦੀ ਨੇ ਹੋਰ ਆਗੂ ਆਏ ਨੇ, ਮੈਂ ਉਹਨਾਂ ਨੂੰ ਬੁਲਾਊਂ, ਕਿਉਂਕਿ ਮੈਨੂੰ ਇਹਨਾਂ ਦੀ ਲੋੜ ਪੈਣੀ ਆ।
ਇਹਦੇ ਵਿੱਚ ਜੋ ਭਾਨਾ ਸਿੱਧੂ ਹੱਕ ਸੱਚ ਦੀ ਗੱਲ ਕਰ ਰਿਹਾ, ਤੁਸੀਂ ਧਿਆਨ ਨਾਲ ਸੁਣਨਾ।
ਇਹ ਮੈਨੂੰ ਅੰਦਰ ਫੇਰ ਸਿੱਟੂ ਸਰਕਾਰ। ਇਹ ਮੈਨੂੰ ਜਾਬਤੇ ਦੇ ਵਿੱਚ ਰਹਿ ਕੇ ਇਹ ਅੰਦੋਲਨ ਲੜਨ ਜਾਣਦੇ ਨੇਗੇ।
ਕੱਲ੍ਹ ਜੋ ਪ੍ਰਸ਼ਾਸਨ ਨੇ ਭਾਨਾ ਸਿੱਧੂ ਨੂੰ ਪਹਿਲਾਂ ਕੋਈ ਗੱਲ ਨਹੀਂ ਸੁਣੀ, ਜਦੋਂ ਭਾਨਾ ਸਿੱਧੂ ਨੇ ਸਖਤ ਸ਼ਬਦਾਂ ਵਿੱਚ ਬੋਲਿਆ, ਫੇਰ ਕਿਤੇ ਜਾ ਕੇ ਪ੍ਰਸ਼ਾਸਨ ਦੇ ਕੰਨਾਂ 'ਤੇ ਜੂੰ।
ਤੁਸੀਂ ਵੀ ਆਉਣੇ ਹੋ, ਪਰ ਤੁਸੀਂ ਉਸ ਤਰ੍ਹਾਂ ਨਹੀਂ ਬੈਠ ਸਕਦੇ ਜਿਸ ਤਰ੍ਹਾਂ ਇਹ ਬੈਠ ਸਕਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਚੜੂਨੀ ਜਥੇਬੰਦੀ ਤੋਂ ਆਏ ਨੇਗੇ।